ਜੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਭਿੰਡੀ ਆਲੂ ਦੀ ਸਬਜ਼ੀ। ਆਲੂ ਭਿੰਡੀ ਦੀ ਸਬਜ਼ੀ। ਆਲੂ ਤੁਸੀਂ ਕਹਿਣਾ ਆਲੂ ਗੋਭੀ, ਆਲੂ ਬਤਾਊਂ ਜਾਂ ਆਲੂ ਕੁਛ ਵੀ ਹੋਰ ਸੁਣਿਆ ਹੋਵੇਗਾ, ਪਰ ਤੁਸੀਂ ਅੱਜ ਸਭ ਪਹਿਲੀ ਵਾਰੀ ਤੁਸੀਂ ਦੇਖਿਆ ਹੋਊਗਾ ਕਿ ਆਲੂ ਭਿੰਡੀ ਦੀ ਸਬਜ਼ੀ ਆਪਾਂ ਲੱਗੇ ਹਾਂ ਬਣਾਉਣ। ਕੱਟ ਲਿਆ ਆਲੂ ਆਪਾਂ, ਫਿੰਗਰ ਜਿੱਦਾਂ ਹੁੰਦੇ ਨਾ ਆਲੂ ਫਿੰਗਰ ਹੁੰਦੇ, ਉਸ ਟਾਈਪ ਦੇ ਵਿੱਚ ਆਲੂ ਕੱਟ ਲਏ ਆ। ਤੇ ਆਪਾਂ ਤੁਹਾਨੂੰ ਪਤਾ ਹੀ ਹੈ, ਮੈਂ ਅੱਗੇ ਵੀ ਲੋਹੇ ਦੀ ਕੜਾਹੀ ਦੇ ਵਿੱਚ ਹੀ ਸਬਜ਼ੀ ਬਣਾਉਂਦੀ ਹੈਗੀ ਆ ਤੇ ਅੱਜ ਵੀ ਮੈਂ ਲੋਹੇ ਦੀ ਕੜਾਹੀ ਵਿੱਚ ਹੀ ਸਬਜ਼ੀ ਬਣਾਉਣੀ ਆ। ਜੇ ਤੁਹਾਨੂੰ ਮੇਰੀਆਂ video ਵਧੀਆ ਲੱਗਦੀਆਂ ਤਾਂ ਤੁਸੀਂ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਬਾਅਦ ਵਿੱਚ ਤੁਸੀਂ ਜਨਾ ਚੇਤਾ ਭੁਲਾ ਦਿੰਦੇ, ਫਿਰ ਹੈ ਨਾ ਲਾਈਕ ਵੀ ਨਹੀਂ ਕਰਦੇ ਤੇ ਸ਼ੇਅਰ ਵੀ ਨਹੀਂ ਕਰਦੇ ਹੈਗੇ। ਤੁਸੀਂ ਪਲੀਜ਼ ਜ਼ਰੂਰ ਸ਼ੇਅਰ ਕਰਿਆ ਕਰੋ video ਤੇ ਲਾਈਕ ਵੀ ਜ਼ਰੂਰ ਕਰਿਆ ਕਰੋ, ਕਮੈਂਟ ਵੀ ਜ਼ਰੂਰ ਕਰਿਆ ਕਰੋ, ਜੇ ਤੁਹਾਨੂੰ ਚੰਗੀ ਲੱਗਦੀ ਤਾਂ ਵੀ, ਜੇ ਮਾੜੀ ਲੱਗਦੀ ਤਾਂ ਤਾਂ ਵੀ। ਜੇ ਕੋਈ ਤੁਹਾਡੇ ਕੋਲ ਸੁਝਾਅ ਆ, ਉਹ ਵੀ ਮੈਨੂੰ ਜ਼ਰੂਰ ਦੇ ਦਿਆ ਕਰੋ, ਹਨਾ। ਆਹ ਦੇਖੋ, ਜਿੱਦਾਂ ਆਲੂ ਫਿੰਗਰ ਹੁੰਦੇ ਨਾ, ਉਸ ਟਾਈਪ ਦੇ ਵਿੱਚ ਮੈਂ ਆਲੂ ਜਿਹੜੇ ਆ ਕੱਟ ਲਏ ਹੈਗੇ ਆ। ਇਹ ਪਿਆਜ਼ ਆ, ਮੈਂ ਦੋ ਪਿਆਜ਼ ਕੱਟੇ, ਮਿਰਚਾਂ ਆ ਤੇ ਇੱਕ ਟਮਾਟਰ ਤੇ ਭਿੰਡੀਆਂ। ਇਹ ਭਿੰਡੀਆਂ ਜੀ ਸਾਡੇ ਘਰ ਦੀਆਂ ਆ। ਭਿੰਡੀਆਂ ਥੋੜ੍ਹੀਆਂ ਹੋਣ ਕਰਕੇ ਮੈਂ ਆਲੂ ਬਣਾਏ ਆ, ਪਰ ਮੈਂ ਵੈਸੇ ਅੱਗੇ ਵੀ ਇਸ ਤਰ੍ਹਾਂ ਕਈ ਵਾਰੀ ਬਣਾ ਚੁੱਕੀ ਹਾਂ। ਬਹੁਤ ਟੇਸਟੀ ਸਬਜ਼ੀ ਬਣਦੀ ਆ, ਤੁਸੀਂ ਜ਼ਰੂਰ ਟਰਾਈ ਕਰਿਓ। ਤੇ ਇਹ ਹੁਣ ਆਪਾਂ ਤੁਸੀਂ ਇਹ ਕਹਿਣਾ ਵੀ ਭਿੰਡੀਆਂ ਤਾਂ ਬਹੁਤ ਜਲਦੀ ਹੋ ਜਾਂਦੀਆਂ ਆ ਤੇ ਆਲੂ ਆਪਾਂ ਕਿੱਦਾਂ ਪਾਉਣੇ ਹੈਗੇ, ਹਨਾ, ਆਲੂਆਂ ਨੂੰ ਕਿੱਦਾਂ ਵੀ ਮਤਲਬ ਇਹ ਤਾਂ ਕੱਚੇ ਰਹਿ ਜਾਣੇ, ਇਹ ਕੱਚੇ ਨਹੀਂ ਰਹਿੰਦੇ ਹੈਗੇ। ਆਪਾਂ ਤੇਲ ਗਰਮ ਕਰਕੇ ਪਹਿਲਾਂ ਜਿਹੜੇ ਆਲੂ ਇਕੱਲੇ ਜਿਹੜੇ ਆ ਇਹ ਪਾ ਦੇਣੇ ਆ ਐਸੇ ਤਰ੍ਹਾਂ ਹੀ। ਇਹਦੇ ਵਿੱਚ ਆਪਾਂ ਕੁਛ ਨਹੀਂ ਪਾਉਣਾ, ਨਾ ਲੂਣ, ਨਾ ਮਿਰਚ, ਨਾ ਹਲਦੀ, ਕੋਈ ਵੀ ਚੀਜ਼ ਜਿਹੜੀ ਆਪਾਂ ਇਹਦੇ ਵਿੱਚ ਨਹੀਂ ਪਾਉਣੀ ਹੈਗੀ। ਪਹਿਲਾਂ ਥੋੜ੍ਹੀ ਦੇਰ ਲਈ ਆਪਾਂ ਆਲੂ ਜਿਹੜੇ ਆ ਇਹਨਾਂ ਨੂੰ ਜਿੱਦਾਂ ਤਿੰਨ ਚਾਰ ਮਿੰਟ ਵਾਸਤੇ ਐਸੇ ਤਰ੍ਹਾਂ ਹੀ ਆਪਾਂ ਤੇ ਨਾ ਕਰ ਲੈਣੇ ਆ, ਮੈਂ ਮਤਲਬ ਫਰਾਈ ਜਿਹਾ ਕਰ ਲੈਣੇ ਆ। ਤੇਲ ਉਨਾ ਹੀ ਪਾਉਣਾ ਹੈ ਜਿੰਨਾ ਕੁ ਆਪਾਂ ਸਬਜ਼ੀ ਦੇ ਤੜਕੇ ਲਈ ਪਾਈਦਾ ਹੁੰਦਾ ਆ। ਇਹ ਨਹੀਂ ਹੈਗਾ ਵੀ ਇਹਨਾਂ ਨੂੰ ਆਪਾਂ ਵੀ ਬਿਲਕੁਲ ਤਲਣਾ ਹੈਗਾ, ਤਲਣੇ ਨਹੀਂ ਹੈਗੇ। ਬਿਲਕੁਲ ਜਿੱਦਾਂ ਆਪਾਂ ਤੜਕੇ ਲਈ ਤੇਲ ਪਾਉਣਾ, ਉਸੇ ਤੇਲ ਦੇ ਵਿੱਚ ਹੀ ਆਪਾਂ ਇਹਨਾਂ ਨੂੰ ਜਿਹੜਾ ਆ ਥੋੜ੍ਹਾ ਫਰਾਈ ਜਿਹਾ ਕਰ ਲੈਣਾ ਹੈਗਾ ਆ, ਠੀਕ ਹੈ ਜੀ, ਸਿਰਫ ਦੋ ਤਿੰਨ ਮਿੰਟ ਵਾਸਤੇ। ਲਓ ਜੀ, ਹੁਣ ਆਲੂ ਹੋ ਗਏ, ਤੁਹਾਨੂੰ ਵੀ ਲੱਗਦਾ ਹੋਣਾ ਪਤਾ, ਥੋੜ੍ਹਾ ਜਿਹਾ ਰੰਗ ਜਿਹੜਾ ਇਹਨਾਂ ਦਾ ਚੇਂਜ ਹੋ ਗਿਆ ਆ। ਤੇ ਆਪਾਂ ਬਾਹਲਾ ਨਹੀਂ ਇਹਨਾਂ ਨੂੰ ਕਰਨਾ ਹੈਗਾ, ਤਾਂ ਹੁਣ ਬਸ ਦੋ ਤਿੰਨ ਮਿੰਟ ਇਹਨਾਂ ਨੂੰ ਜਿੱਦਾਂ ਆਪਾਂ ਕਰਨਾ ਸੀਗਾ ਫਰਾਈ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਪਿਆਜ਼। ਤੁਸੀਂ ਨਾ ਇੱਦਾਂ ਮੇਰੇ ਤਰੀਕੇ ਨਾਲ ਸਬਜ਼ੀ ਜ਼ਰੂਰ ਬਣਾ ਕੇ ਦੇਖਿਆ ਕਰੋ ਇੱਕ ਵਾਰੀ, ਜੇ ਤੁਹਾਨੂੰ ਚੰਗੀ ਲੱਗੇ ਤਾਂ ਤਾਂ ਵੀ ਦੱਸ ਦਿਆ ਕਰੋ। ਲਓ ਜੀ, ਹੁਣ ਆਪਾਂ ਪਾ ਦੇਣੇ ਹੈਗੇ ਇਹਦੇ ਵਿੱਚ ਪਿਆਜ਼। ਇਸ ਤੋਂ ਬਾਅਦ ਆਪਾਂ ਪਾ ਦੇਵਾਂਗੇ ਇਹਦੇ ਵਿੱਚ ਬਾਕੀ ਆਹ ਜਿੱਦਾਂ ਟਮਾਟਰ, ਹਰੀਆਂ ਮਿਰਚਾਂ, ਹਨਾ, ਭਿੰਡੀਆਂ। ਪਹਿਲਾਂ ਆਪਾਂ ਭਿੰਡੀਆਂ ਹੀ ਪਾ ਲਵਾਂਗੇ। ਇਹ ਲਓ, ਆਪਾਂ ਹੁਣ ਜਿਹੜੀਆਂ ਭਿੰਡੀਆਂ ਆ, ਦੇਖੋ ਭਿੰਡੀਆਂ ਘਰ ਦੀਆਂ ਆ, ਹੈਗੀਆਂ ਥੋੜ੍ਹੀਆਂ ਆ, ਪਰ ਘਰ ਨਾ ਆਪਾਂ ਇਹਨਾਂ ਨੂੰ ਕੋਈ ਖਾਦ ਪਾਈ, ਨਾ ਆਪਾਂ ਇਹਨਾਂ ਨੂੰ ਦਵਾਈ ਪਾਈ। ਘਰ ਦੀਆਂ ਭਿੰਡੀਆਂ ਮੈਨੂੰ ਬਹੁਤ ਸਵਾਦ ਲੱਗਦੀਆਂ ਆ। ਤੇ ਇੱਕ ਲੋਹੇ ਦੀ ਕੜਾਹੀ 'ਚ ਜਿਹੜੀਆਂ ਆਪਾਂ ਸਬਜ਼ੀਆਂ ਇਹ ਬਣਾਉਂਦੇ ਆ ਨਾ, ਇਹਨਾਂ ਦਾ ਟੇਸਟ ਹੀ ਕੁਛ ਅਲੱਗ ਹੁੰਦਾ ਆ। ਤੇ ਮੈਨੂੰ ਮੈਂ ਇਹਨਾਂ ਸਬਜ਼ੀਆਂ ਨੂੰ ਲੋਹੇ ਦੀ ਕੜਾਹੀ 'ਚ ਬਣਾਉਂਦੀ ਆ, ਜਿਵੇਂ ਕਰੇਲੇ ਹੋ ਗਏ, ਭਿੰਡੀਆਂ ਹੋ ਗਈਆਂ, ਹਨਾ। ਤੇ ਇਹ ਤੁਸੀਂ ਵੀ ਜ਼ਰੂਰ ਇੱਦਾਂ ਲੋਹੇ ਦੀ ਕੜਾਹੀ 'ਚ ਸਬਜ਼ੀ ਬਣਾ ਕੇ ਦੇਖਿਆ ਕਰੋ, ਬਹੁਤ ਵਧੀਆ ਬਣਦੀ ਆ।
ਲਓ ਜੀ, ਹੁਣ ਆਪਾਂ ਇਹ 'ਚ ਪਾ ਤੇ ਪਿਆਜ਼ ਵੀ ਤੇ ਭਿੰਡੀਆਂ ਵੀ ਪਾ ਦਿੱਤੀਆਂ ਆ। ਹੁਣ ਆਪਾਂ ਇਹਦੇ ਵਿੱਚ ਟਮਾਟਰ ਵੀ ਪਾ ਦੇਣੇ ਆ ਜਿਹੜੇ ਕੱਟੇ ਸੀ, ਹਰੀਆਂ ਮਿਰਚਾਂ ਵੀ ਪਾ ਦੇਣੀਆਂ, ਠੀਕ ਆ। ਲਓ ਜੀ, ਸਾਰਾ ਕੁਝ ਆਪਾਂ ਪਾਤਾ। ਹੁਣ ਤੁਸੀਂ ਕਹਿਣਾ ਹਲਦੀ, ਲੂਣ, ਮਿਰਚ ਹਲੇ ਤੱਕ ਨਹੀਂ ਪਾਇਆ ਹੈਗਾ। ਨਹੀਂ ਜੀ, ਹੁਣ ਆਪਾਂ ਉਹ ਵੀ ਪਾ ਦੇਣਾ ਆ। ਵੀ ਇਹ ਨਾ ਕਿ ਵੀ ਕਿਤੇ ਹਲਦੀ ਕੱਚੀ ਰਹਿ ਜਾਂਦੀ, ਕੁਝ ਵੀ ਕੱਚਾ ਨਹੀਂ ਰਹਿੰਦਾ ਹੈਗਾ। ਆਹ ਦੇਖੋ, ਆਪਾਂ ਪਾਤਾ ਹੁਣ ਲੂਣ ਤੇ ਫਿਰ ਆਪਾਂ ਪਾ ਦੇਵਾਂਗੇ ਇਹਦੇ ਉੱਤੇ ਹਲਦੀ। ਜਿੰਨਾ ਜਿੰਨਾ ਤੁਹਾਨੂੰ ਪਸੰਦ ਹੈ ਉਹਨਾਂ ਤੁਸੀਂ ਆਪਣੇ ਹਿਸਾਬ ਦੇ ਨਾਲ ਪਾ ਲਿਓ। ਸਾਡੇ ਕਰਾਰੀ ਸਬਜ਼ੀ ਖਾਂਦੇ, ਇਸ ਕਰਕੇ ਅਸੀਂ ਹਰੀਆਂ ਮਿਰਚਾਂ ਵੀ ਪਾਈਆਂ, ਥੋੜ੍ਹੀਆਂ ਲਾਲ ਵੀ ਪਾ ਦੇਣੀਆਂ ਆ। ਤੇ ਹਲਦੀ ਪਾਤੀ ਆਪਾਂ। ਹੁਣ ਜਿਹੜੀਆਂ ਮਾੜੀਆਂ ਜਿਹੀਆਂ ਆਪਾਂ ਲਾਲ ਮਿਰਚਾਂ ਵੀ ਇੱਥੇ ਪਾਤੀਆਂ। ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਮਿਕਸ ਕਰ ਦੇਵਾਂਗੇ ਤੇ ਸਬਜ਼ੀ ਬਹੁਤ ਜਲਦੀ ਬਣ ਜਾਂਦੀ ਆ। ਐਸੇ ਤਰ੍ਹਾਂ ਤੁਸੀਂ ਬਣਾ ਕੇ ਦੇਖਿਆ ਕਰੋ ਤੇ ਇਹ ਨਹੀਂ ਹੈਗਾ ਵੀ ਪਿਆਜ਼ ਸੜ ਜਾਣਗੇ, ਨਹੀਂ ਤਾਂ ਕਈ ਲੋਕ ਕੀ ਕਰਦੇ, ਭਿੰਡੀਆਂ ਦੇ ਵਿੱਚ ਹੀ ਪਿਆਜ਼ ਜਿਹੜੇ ਆ ਸਾੜ ਦਿੰਦੇ ਆ। ਤੇ ਤੁਸੀਂ ਮੈਨੂੰ ਜ਼ਰੂਰ ਕਮੈਂਟਾਂ ਰਾਹੀਂ ਦੱਸਿਓ ਵੀ ਤੁਹਾਨੂੰ ਇਹ ਸਬਜ਼ੀ ਬਣਾਉਣ ਦਾ ਮੇਰਾ ਤਰੀਕਾ ਕਿੱਦਾਂ ਦਾ ਲੱਗਾ। ਜੇ ਵਧੀਆ ਲੱਗਾ ਹੈ ਤਾਂ ਸ਼ੇਅਰ ਜ਼ਰੂਰ।